ਪੁਰਖ ਆਜ ਜੋ ਆਇਓ।
ਹੁਣ ਮਾਤਾ ਸੁਲੱਖਣੀ ਜੀ ਨੇ ਕਿਹਾ ਵੀ ਜਿਹੜਾ ਉੱਤਮ ਪੁਰਖ ਅੱਜ ਕਰਤਾਰਪੁਰ ਭਾਵ ਸਾਡੇ ਘਰ ਵਿੱਚ ਆਇਆ ਹੈ।
ਕਰ ਜਾਮਾ ਬਹੁ ਮੋਲ ਸੁਹਾਇਓ।
ਆਖਿਆ ਮਹਾਰਾਜ ਬੜੇ ਕੀਮਤੀ ਬਸਤਰ, ਜਾਮੇ ਦਾ ਅਰਥ ਹੁੰਦਾ ਬਸਤਰ, ਬੜੇ ਕੀਮਤੀ ਬਸਤਰ ਉਹਨੇ ਸਰੀਰ ਤੇ ਧਾਰਨ ਕੀਤੇ ਸਨ ਜਿਹੜੇ ਬੜੇ ਸੋਭਦੇ ਸੀ।
ਤਹ ਸਿਰ ਪੰਕ ਭਰਿਓ ਬਹੁ ਭਾਰੂ।
ਪਰ ਤੁਸਾਂ ਨੇ ਇਹ ਕੀ ਕੀਤਾ ਵੀ ਬਹੁਤ ਭਾਰੀ ਜਿਹੜੀ ਪੰਡ ਹੈ ਨਾ, ਜਿਹਦੇ ਵਿੱਚ ਨਦੀਨ ਸਨ, ਜਿਹੜੀ ਪੰਡ ਦੇ ਵਿੱਚ ਬਹੁਤ ਜ਼ਿਆਦਾ ਚਿੱਕੜ ਸੀ, ਮਿੱਟੀ ਘੱਟਾ ਸੀ, ਉਹ ਪੰਡ ਇਸ ਪੁਰਖ ਦੇ ਸਿਰ ਤੇ ਰੱਖ ਦਿੱਤੀ।
ਸੋ ਉਚਵਾਏ ਚੀਰ ਕਰ ਖਵਾਰੂ।
ਤੇ ਇਸ ਪੰਡ ਦੇ ਚੁੱਕਣ ਦੇ ਨਾਲ ਇਹਨਾਂ ਨੇ ਆਪਣੇ ਸਰੀਰ ਤੇ ਜਿਹੜੇ ਬਸਤਰ ਪਾਏ ਸਨ ਉਹ ਬਹੁਤ ਮੈਲੇ ਹੋ ਗਏ।
ਗੁਣ ਖਾਨੀ ਸੁਨ ਵਹਿਨ ਉਚਾਰੇ।
ਹੁਣ ਗੁਰਮੁਖੋ ਗੁਣਾਂ ਦੀ ਖਾਨ ਗੁਰੂ ਨਾਨਕ ਸਾਹਿਬ ਜੀ ਮਾਤਾ ਸੁਲੱਖਣੀ ਜੀ ਨੂੰ ਜਵਾਬ ਦਿੰਦੇ ਹਨ।
ਨਹੀਂ ਪੰਕ ਸੰਗ ਭਰਿਓ ਭਾਰੇ।
ਮਹਾਰਾਜ ਕਹਿੰਦੇ ਇਹ ਭਾਰੇ ਗਾਰੇ ਦੇ ਨਾਲ ਭਰੀ ਹੋਈ ਪੰਡ ਨਹੀਂ, ਭਾਵੇਂ ਤੈਨੂੰ ਵੇਖਣ ਦੇ ਵਿੱਚ ਇਹ ਪ੍ਰਤੀਤ ਹੁੰਦੀ ਹੈ ਕਿ ਇਹਨਾਂ ਨੇ ਆਪਣੇ ਸਿਰ ਤੇ ਜਿਹੜੀ ਪੰਡ ਚੁੱਕੀ ਹੈ ਇਹ ਗਾਰੇ ਦੇ ਨਾਲ ਭਰੀ ਹੋਈ ਹੈ, ਪਰ ਅਸਲ ਵਿੱਚ ਇਹ ਕੁਝ ਹੋਰ ਹੈ।
ਦੀਨ ਦੁਨੀ ਕਾ ਛਤਰ ਸੋ ਦਿਓ।
ਤੇ ਮਹਾਰਾਜ ਕਹਿੰਦੇ ਇਹਨਾਂ ਨੂੰ ਤੇ ਅਸਾਂ ਨੇ ਦੀਨ ਦੁਨੀ ਦਾ ਛਤਰ ਦਿੱਤਾ ਹੈ। ਲਹਿਣੇ ਧਰਿਓ ਛਤਰ ਸਿਰ। ਗੁਰੂ ਨਾਨਕ ਸਾਹਿਬ ਜੀ ਅਸਲ ਵਿੱਚ ਪਰਖ ਕਰਨੀ ਚਾਹੁੰਦੇ ਕਿ ਜਿਹੜਾ ਅੱਜ ਇੱਕ ਇਹ ਦੁਨਿਆਵੀ ਪੰਡ ਨਹੀਂ ਚੁੱਕ ਸਕਦਾ ਤੇ ਆਉਣ ਵਾਲੇ ਸਮੇਂ ਵਿੱਚ ਪੰਥ ਦੀ, ਸਿੱਖ ਕੌਮ ਦੀ ਇਹ ਜ਼ਿੰਮੇਵਾਰੀ ਆਪਣੇ ਸਿਰ ਤੇ ਕਿੱਦਾਂ ਚੁੱਕ ਲਏਗਾ। ਆਪਾਂ ਕਿੰਨੀ ਵਾਰੀ ਵਿਚਾਰ ਕੀਤੀ ਹੈ ਕਿ ਜਿਹੜਾ ਬੰਦਾ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦਾ, ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਤੋਂ ਭੱਜ ਕੇ ਭਗੌੜਾ ਹੋ ਗਿਆ, ਘਰ-ਬਾਰ ਨੂੰ ਛੱਡ ਗਿਆ ਤੇ ਬੱਚਿਆਂ ਦੇ ਨਾਲ ਨਿਭਾ ਨਾ ਸਕਿਆ, ਤੇ ਗੁਰਮੁਖੋ ਉਹ ਸਮਾਜ ਦੀ, ਉਹ ਕੌਮ ਦੀ, ਉਹ ਧਰਮ ਦੀ ਭਾਰੀ ਜ਼ਿੰਮੇਵਾਰੀ ਕਿੱਥੋਂ ਚੁੱਕ ਲਏਗਾ? ਮੈਨੂੰ ਦੱਸੋ ਤੁਹਾਡੇ ਸਾਰੇ ਸਮੇਤ। ਮੰਨ ਲਓ ਮੈਂ ਆ, ਮੈਂ ਜੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦਾ ਤੇ ਮੈਂ ਕੌਮ ਦੀ ਜ਼ਿੰਮੇਵਾਰੀ ਕਿੱਥੋਂ ਚੁੱਕ ਲਵਾਂਗਾ? ਮੈਂ ਸਮਾਜ ਦੀ ਜ਼ਿੰਮੇਵਾਰੀ ਕਿੱਥੋਂ ਚੁੱਕ ਲਵਾਂਗਾ? ਤੇ ਬਹੁਤ ਵੱਡੀ ਗੱਲ ਹੈ। ਤਾਂ ਹੀ ਤੇ ਮੈਂ ਗੱਲ ਕਹਿਣਾ ਹੁੰਦਾ ਗੁਰਮੁਖੋ, ਜਿਹੜੇ ਪਰਿਵਾਰ ਦੀ ਜ਼ਿੰਮੇਵਾਰੀ ਵੀ ਨਹੀਂ ਚੁੱਕ ਸਕੇ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਭਗੌੜੇ ਹੋ ਗਏ, ਅੱਜ ਅਸੀਂ ਉਹਨਾਂ ਨੂੰ ਧਰਮ ਦੀ ਜ਼ਿੰਮੇਵਾਰੀ ਦੇ ਦਿੱਤੀ।
ਅੱਜ ਅਸੀਂ ਉਹਨਾਂ ਨੂੰ ਕੌਮ ਦੀ ਜ਼ਿੰਮੇਵਾਰੀ ਦੇ ਦਿੱਤੀ ਤੇ ਦੱਸੋ ਉਹਨਾਂ ਵਿੱਚ ਸਮਰੱਥਾ ਕਿੱਥੇ ਹੈ? ਤਾਂ ਕਰਕੇ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਸਭ ਤੋਂ ਪਹਿਲਾਂ ਮਨੁੱਖ ਦਾ ਧਰਮ ਹੈ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਉਣਾ। ਧਰਮੀ ਉਹ ਨਹੀਂ ਹੁੰਦਾ ਜਿਹੜਾ ਮਾਲਾ ਲੈ ਕੇ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਰਾਮ ਰਾਮ ਕਰ ਰਿਹਾ। ਧਰਮੀ ਉਹ ਮਨੁੱਖ ਹੈ ਜਿਹੜਾ ਆਪਣੇ ਫਰਜ਼ਾਂ ਨੂੰ ਸਮਝ ਕੇ ਉਹਨਾਂ ਫਰਜ਼ਾਂ ਨੂੰ ਨਿਭਾ ਰਿਹਾ, ਕੋਈ ਕਿਤੇ ਵੀ ਬੈਠਾ, ਕਿਉਂਕਿ ਹਰ ਇੱਕ ਬੰਦੇ ਦਾ ਆਪਣਾ ਫਰਜ਼ ਹੈ। ਪਤੀ ਦਾ ਆਪਣਾ ਫਰਜ਼ ਹੈ, ਪਤਨੀ ਦਾ ਆਪਣਾ ਫਰਜ਼ ਹੈ, ਮਾਂ-ਬਾਪ ਦਾ ਆਪਣਾ ਫਰਜ਼ ਹੈ, ਬੱਚਿਆਂ ਦਾ ਆਪਣਾ ਫਰਜ਼ ਹੈ, ਹਰ ਇੱਕ ਬੰਦੇ ਦਾ ਆਪਣਾ ਫਰਜ਼ ਹੈ, ਟੀਚਰ ਦਾ ਆਪਣਾ ਫਰਜ਼ ਹੈ, ਡਾਕਟਰ ਦਾ ਆਪਣਾ ਫਰਜ਼ ਹੈ। ਸੋ ਜਿੱਥੇ ਵੀ ਤੁਸੀਂ ਬੈਠੇ ਹੋ ਨਾ, ਜੇ ਆਪਣੇ ਫਰਜ਼ ਨੂੰ ਸਮਝ ਕਰਕੇ ਉਸ ਫਰਜ਼ ਨੂੰ ਸਹੀ ਤਰੀਕੇ ਨਾਲ ਨਿਭਾ ਰਹੇ ਹੋ ਤੇ ਤੁਸੀਂ ਧਰਮੀ ਹੋ। ਪਰ ਜੇ ਫਰਜ਼ ਤੋਂ ਭੱਜੇ ਹੋ ਤਾਂ ਜਿੱਥੇ ਮਰਜ਼ੀ ਭਾਵੇਂ ਗੁਰਦੁਆਰੇ ਬੈਠੇ ਰਹੋ, ਭਾਵੇਂ ਮੰਦਰਾਂ ਮਸੀਤਾਂ ਵਿੱਚ ਬੈਠੇ ਰਹੋ, ਭੁਲੇਖਾ ਤੇ ਤੁਹਾਨੂੰ ਲੱਗੇਗਾ ਵੀ ਮੈਂ ਧਰਮੀ ਆ, ਪਰ ਗੁਰੂ ਨਾਨਕ ਸਾਹਿਬ ਦੀਆਂ ਨਜ਼ਰਾਂ ਵਿੱਚ ਤੁਸੀਂ ਧਰਮੀ ਨਹੀਂ। ਧਰਮੀ ਬੰਦਾ ਉਹ ਹੈ ਜਿਹੜਾ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ, ਪਰ ਅੱਜ ਅਸੀਂ ਉਹਨਾਂ ਨੂੰ ਧਰਮੀ ਮੰਨ ਲਿਆ ਤੇ ਜਿਹੜੇ ਜ਼ਿੰਮੇਵਾਰੀਆਂ ਨੂੰ ਛੱਡ ਕੇ ਭਗੌੜੇ ਹੋ ਗਏ। ਮੈਂ ਬਾਣੀ ਦੇ ਆਧਾਰ ਤੇ ਬੇਨਤੀ ਕਰ ਰਿਹਾ। ਮਹਾਰਾਜ ਕਹਿੰਦੇ ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਕਹਿੰਦੇ ਛੱਡ ਕੇ ਜ਼ਿੰਮੇਵਾਰੀਆਂ ਸਿੱਧਾਂ ਦੀ ਤਾਂ ਇਹਦੀਆਂ ਨਾ ਆ ਬਹੁਤੇ ਜਿਹੜੇ ਡੇਰੇਦਾਰ ਬਾਬੇ ਆ, ਇਹ ਉਹ ਨੇ ਜਿਹੜੇ ਜ਼ਿੰਮੇਵਾਰੀਆਂ ਨਿਭਾ ਨਹੀਂ ਸੀ ਸਕਦੇ, ਘਰ ਛੱਡ ਕੇ ਨੱਸ ਗਏ ਤੇ ਲੋਕਾਂ ਨੇ ਉਹਨਾਂ ਨੂੰ ਸੰਤ ਮੰਨ ਲਿਆ ਤੇ ਲੋਕਾਂ ਨੇ ਉਹਨਾਂ ਨੂੰ ਬ੍ਰਹਮ ਗਿਆਨੀ ਮੰਨ ਲਿਆ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਵੀ ਇਹਨਾਂ ਦੇ ਸਿਰ ਤੇ ਅਸੀਂ ਇਹ ਦੁਨਿਆਵੀ ਪੰਡ ਨਹੀਂ ਰੱਖੀ, ਅਸਲ ਵਿੱਚ ਇਹਨਾਂ ਦੇ ਸਿਰ ਤੇ ਅਸਾਂ ਨੇ ਦੀਨ ਦੁਨੀ ਦਾ ਜਿਹੜਾ ਛਤਰ ਰੱਖਿਆ ਹੈ।
ਅਪਰ ਨਾ ਇਹ ਸਮ ਜਗ ਮਹਿ ਬੀਆ।
ਬੀਆ ਦਾ ਅਰਥ ਹੁੰਦਾ ਹੋਰ। ਮਹਾਰਾਜ ਕਹਿੰਦੇ ਸੰਸਾਰ ਦੇ ਅੰਦਰ ਇਹਨਾਂ ਵਰਗਾ ਦੂਜਾ ਕੋਈ ਨਹੀਂ ਹੋਵੇਗਾ।
ਪੰਕਾ ਜੋਨ ਤੁਮ ਕੋ ਦ੍ਰਿਸ਼ਟਾਵਾ।
ਤੇ ਮਹਾਰਾਜ ਕਹਿੰਦੇ ਐ ਜਿਹੜੇ ਤੁਹਾਨੂੰ ਇਹਨਾਂ ਦੇ ਕੱਪੜਿਆਂ ਤੇ ਪਏ ਹੋਏ ਗਾਰੇ ਦੇ ਧੱਬੇ ਲੱਗਦੇ ਹਨ, ਕਿਉਂਕਿ ਕਿਰਤੀ ਮਨੁੱਖ ਜਿਹੜਾ ਹੁੰਦਾ ਹੈ, ਆਪਾਂ ਖੇਤਾਂ ਵਿੱਚ ਕਿਤੇ ਵੀ ਕੰਮ ਕਰਦੇ ਹਾਂ ਤਾਂ ਸਰੀਰ ਤੇ ਪਾਏ ਹੋਏ ਕੱਪੜੇ ਜਿਹੜੇ ਬਹੁਤ ਜ਼ਿਆਦਾ ਮੈਲੇ ਹੋ ਜਾਂਦੇ। ਵੈਸੇ ਇੱਕ ਬੇਨਤੀ ਕਰਾਂ ਗੁਰਮੁਖੋ, ਕਿਰਤੀ ਬੰਦੇ ਦੇ ਸਰੀਰ ਦੀ ਮੈਲ ਨੂੰ ਵੇਖ ਕੇ ਨਫ਼ਰਤ ਨਾ ਕਰੋ। ਅਸਲ ਵਿੱਚ ਉਹ ਮੈਲ ਨਹੀਂ, ਅਸਲ ਵਿੱਚ ਉਹ ਕੇਸਰ ਹੈ, ਉਹ ਤੇ ਕੇਸਰ ਹੈ, ਉਹ ਮੈਲ ਨਹੀਂ। ਤੇ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਮਾਤਾ ਸੁਲੱਖਣੀ ਜੀ ਨੂੰ ਕਿ ਜਿਹੜੇ ਤੁਹਾਨੂੰ ਇਹਨਾਂ ਦੇ ਸਰੀਰ ਤੇ ਇਹ ਗਾਰੇ ਦੇ ਮਿੱਟੀ ਦੇ ਧੱਬੇ ਲੱਗਦੇ ਹਨ।
ਕੇਸਰ ਕੋ ਹਮਨੇ ਸਿਰਕਾਵਾ।
ਤੇ ਮਹਾਰਾਜ ਨੇ ਆਖਿਆ, ਸੁਲੱਖਣੀ ਜੀ, ਇਹ ਤੇ ਅਸੀਂ ਇਹਨਾਂ ਦੇ ਸਰੀਰ ਤੇ ਕੇਸਰ ਦਾ ਸਿਰਕਾ ਕੀਤਾ ਹੈ।
ਅਬ ਤੁਮ ਦੇਖ ਕਰੋ ਤੁਮ ਨੇਰੇ।
ਆਖਿਆ ਤੁਸੀਂ ਥੋੜਾ ਜਿਹਾ ਨੇੜੇ ਹੋ ਕੇ ਵੇਖੋਗੇ ਨਾ, ਫਿਰ ਤੁਹਾਨੂੰ ਸਮਝ ਪਵੇਗੀ।
ਦੇਖਾ ਤੋ ਕੇਸਰ ਸਿਰ ਘੇਰੇ।
ਆਖਿਆ ਨੇੜੇ ਹੋ ਕੇ ਤੇ ਵੇਖੋ, ਅਸੀਂ ਇਹਨਾਂ ਦੇ ਸਰੀਰ ਤੇ ਕੇਸਰ ਦਾ ਜਿਹੜਾ ਛਿੜਕਾਅ ਕੀਤਾ ਹੈ।
ਗੁਰ ਕਹੈ ਦੇਖਿਓ ਕਹੈ ਪ੍ਰਭ ਦੇਖਾ।
ਤੇ ਗੁਰੂ ਜੀ ਨੇ ਕਿਹਾ ਵੀ ਤੂੰ ਕੀ ਵੇਖਿਆ ਹੈ?
ਤੁਮਰੀ ਗਤ ਤੁਮ ਲਖੋ ਆਲੇਖਾ।
ਹੁਣ ਮਾਤਾ ਸੁਲੱਖਣੀ ਜੀ ਨੇ ਕਿਹਾ, ਤੁਹਾਡੀਆਂ ਤੇ ਤੁਸੀਂ ਜਾਣੋ, ਇਹ ਗੱਲਾਂ ਮੇਰੀ ਸਮਝ ਤੋਂ ਬਾਹਰ ਹਨ।
ਭਵ ਸਾਗਰ ਦਾਰੁਣ ਕੈ ਮਾਹੀ।
ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਸੰਸਾਰ ਇੱਕ ਭਿਆਨਕ ਸਾਗਰ ਹੈ ਜਿਹਦੇ ਵਿੱਚ ਬੜੇ ਲੋਕ ਡੁੱਬਦੇ ਜਾ ਰਹੇ। ਅਸੀਂ ਜਦੋਂ ਇਹ ਬਚਨ ਪੜ੍ਹਦੇ ਨਾ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਹਾਰਾਜ ਕਹਿੰਦੇ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਸੰਸਾਰ ਦੇ ਬਹੁਤੇ ਲੋਕ ਮੋਹ ਦੇ ਚਿੱਕੜ ਵਿੱਚ ਡੁੱਬ ਗਏ। ਪਰਿਵਾਰ ਦਾ ਮੋਹ ਇੰਨਾ ਪਰਬਲ ਹੋ ਗਿਆ, ਬੱਚਿਆਂ ਦਾ ਇੰਨਾ ਮੋਹ ਪਰਬਲ ਹੋ ਗਿਆ ਵੀ ਧਰਮ ਦੀ ਜ਼ਿੰਮੇਵਾਰੀ ਨੂੰ ਭੁੱਲ ਗਏ, ਕੌਮ ਦੀ ਜ਼ਿੰਮੇਵਾਰੀ ਨੂੰ ਭੁੱਲ ਗਏ। ਕਿਉਂਕਿ ਗੁਰਮੁਖੋ ਪਰਿਵਾਰ ਦਾ ਮੋਹ ਜਿਹੜਾ ਨਾ, ਕਿਤੇ ਨਾ ਕਿਤੇ ਮਨੁੱਖ ਨੂੰ ਨਿੱਜ ਪ੍ਰਸਤ ਬਣਾ ਦਿੰਦਾ ਹੈ। ਤੇ ਜਦੋਂ ਮਨੁੱਖ ਨਿੱਜ ਪ੍ਰਸਤ ਹੋ ਜਾਏ, ਫਿਰ ਮਨੁੱਖ ਦੇ ਅੰਦਰ ਕੌਮ ਪ੍ਰਸਤੀ, ਧਰਮ ਪ੍ਰਸਤੀ ਖਤਮ ਹੋ ਜਾਂਦੀ ਹੈ। ਫਿਰ ਉਹ ਸਮਾਜ ਪ੍ਰਤੀ ਚੰਗੀ ਸੋਚ ਨਹੀਂ ਰੱਖਦਾ, ਉਹ ਸਿਰਫ ਆਪਣੇ ਪਰਿਵਾਰ ਤੱਕ ਸੋਚੇਗਾ ਵੀ ਮੇਰੇ ਪਰਿਵਾਰ ਦਾ ਫਾਇਦਾ ਹੋਣਾ ਚਾਹੀਦਾ, ਮੇਰੇ ਬੱਚਿਆਂ ਦਾ ਫਾਇਦਾ ਹੋਵੇ, ਮੇਰੇ ਘਰ ਵਿੱਚ ਧਨ ਆਵੇ, ਭਾਵੇਂ ਲੋਕਾਂ ਨੂੰ ਮੈਂ ਜ਼ਹਿਰ ਕਿਉਂ ਨਾ ਵੰਡ ਦੇ। ਆ ਜਿਹੜੇ ਨਸ਼ੇ ਦੇ ਸੌਦਾਗਰ ਲੋਕ ਇੱਦਾਂ ਹੀ ਕਰਦੇ ਹਨ ਵੀ ਮੈਂ ਭਾਵੇਂ ਲੋਕਾਂ ਨੂੰ ਜ਼ਹਿਰ ਖਵਾ ਖਵਾ ਕੇ ਮਾਰ ਦਿਆਂ, ਪਰ ਮੈਨੂੰ ਫਾਇਦਾ ਹੋਵੇ, ਮੇਰੇ ਬੱਚਿਆਂ ਕੋਲ ਪੈਸਾ ਹੋਵੇ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇਸ ਭਿਆਨਕ ਸਾਗਰ ਦੇ ਵਿੱਚ ਬੜੇ ਲੋਕ ਜਿਹੜੇ ਡੁੱਬਦੇ ਜਾ ਰਹੇ ਹਨ।
ਗੁਰ ਕਹੈ ਨਰ ਬਹੁ ਬੁੱਢਤ ਜਾਹੀ।
ਬੂਟਤ ਦਾ ਅਰਥ ਹੁੰਦਾ ਗੁਰਮੁਖੋ ਡੁੱਬਣਾ। ਆਖਿਆ ਬਹੁਤੇ ਜਿਹੜੇ ਲੋਕ ਨੇ ਨਾ, ਉਹ ਇਸ ਭਿਆਨਕ ਸਾਗਰ ਵਿੱਚ ਡੁੱਬ ਰਹੇ ਹਨ।
ਬਹੁ ਨਰ ਕੋ ਮਲਾਹ
ਹੋਈ।
ਤੇ ਮਹਾਰਾਜ ਕਹਿੰਦੇ ਉਹ ਜਿਹੜੇ ਡੁੱਬਣ ਵਾਲੇ ਲੋਕ ਨੇ ਨਾ, ਉਹਨਾਂ ਨੂੰ ਬਚਾਉਣ ਵਾਸਤੇ ਇਹ ਮਲਾਹ ਹੋਣਗੇ। ਸੱਚ ਜਾਣਿਓ ਬਾਣੀ ਦਾ ਬਚਨ ਹੈ, ਗੁਰ ਜਹਾਜ ਖੇਵਟ ਗੁਰੂ, ਗੁਰ ਬਿਨ ਤਰਿਓ ਨਾ ਕੋਏ, ਗੁਰ ਪ੍ਰਸਾਦ ਪ੍ਰਭ ਪਾਈਐ, ਗੁਰ ਬਿਨ ਮੁਕਤ ਨਾ ਹੋਏ। ਇੱਕ ਬਚਨ ਅਸੀਂ ਭੱਟਾਂ ਦਾ ਪੜ੍ਹਦੇ ਹਾਂ, ਕਲਯੁਗ ਜਹਾਜ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬੇਤਰੋ। ਆਖਿਆ ਕਲਯੁਗ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਬਾਣੀ ਦਾ ਸ਼ਬਦ ਦਾ ਐਸਾ ਬੇੜਾ ਤਿਆਰ ਕੀਤਾ ਜਿਹਦੇ ਵਿੱਚ ਸਵਾਰ ਹੋ ਕੇ ਸਮੁੱਚੀ ਮਨੁੱਖਤਾ ਪਾਰ ਲੰਘ ਸਕਦੀ, ਕਿਉਂਕਿ ਜਿਹੜਾ ਸ਼ਬਦ ਨਾਲ ਜੁੜੇਗਾ ਉਹ ਸਹਿਜੇ ਸੰਸਾਰ ਸਾਗਰ ਨੂੰ ਤਰੇਗਾ। ਆਖਿਆ ਮਨੁੱਖਾਂ ਨੂੰ ਭਵ ਸਾਗਰ ਤੋਂ ਤਾਰਨ ਦੇ ਲਈ ਇਹਨਾਂ ਦੇ ਬਚਨ, ਇਹਨਾਂ ਦਾ ਜੀਵਨ ਜਿਹੜਾ ਉਹ ਮਲਾਹ ਹੋਵੇਗਾ।
ਪਾਰ ਕਰੇ ਭਵ ਸਾਗਰ ਜੋਈ।
ਆਖਿਆ ਇਹ ਡੁੱਬਦੇ ਆ ਲੋਕਾਂ ਦੇ ਬੇੜੇ ਪਾਰ ਕਰਨਗੇ।
ਤੂਸਨ ਪਈ ਸੁਲਖਣੀ ਸੁਣ ਕਾ।
ਤੇ ਜਦੋਂ ਮਾਤਾ ਸੁਲੱਖਣੀ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਇਹ ਬਚਨ ਸੁਣੇ, ਕਹਿੰਦੇ ਮਾਤਾ ਜੀ ਚੁੱਪ ਹੋ ਗਏ।
ਲਹਿਣਾ ਹਰਖਿਓ ਕਰਨਾ ਗੁਣ ਕਾ।
ਪਰ ਜਦੋਂ ਭਾਈ ਲਹਿਣਾ ਜੀ ਨੇ ਸਤਿਗੁਰਾਂ ਦੇ ਇਹ ਬਚਨ, ਸਤਿਗੁਰਾਂ ਦੇ ਇਹ ਸ਼ਬਦ ਆਪਣੇ ਕੰਨਾਂ ਨਾਲ ਸੁਣੇ ਤੇ ਬੜੇ ਪ੍ਰਸੰਨ ਹੋਏ।
ਦੋਹਰਾ ਸ੍ਰੀ ਸਰਸਵਤੀ ਨਾਮ ਸੁਭ ਮੂਲ ਸੋ ਕਬਤਾ ਬੇਲ।
ਕਹਿੰਦੇ ਸੁਭ ਨਾਮ ਵਾਲੀ ਜਿਹੜੀ ਸ਼ਰਧਾ ਹੈ ਉਹ ਸਮਝ ਲਓ ਸਭ ਦਾ ਮੂਲ ਹੈ,
ਫੂਲਨ ਫਲਨੋ ਲਲਤ ਬਹ ਉਕਤ ਜੁਗਤ ਲਖ ਮੇਲਾ।
ਕਿਉਂਕਿ ਜਿਸ ਤੋਂ ਕਵਿਤਾ ਰੂਪ ਬੇਲ ਛੁੱਟੀ ਹੈ, ਇਹ ਬੇਲ ਦੇ ਨਾਲ ਹੀ ਬੜੀਆਂ ਜੁਗਤੀਆਂ ਆਉਂਦੀਆਂ ਹਨ।
ਚਉਪਈ ਕੇਤਿਕਾ ਦਿਵਸ ਜਬ ਰਹਿਤ ਬਿਤਾਏ।
ਹੁਣ ਗੁਰਮੁਖੋ ਭਾਈ ਲਹਿਣਾ ਜੀ ਜਦੋਂ ਕਈ ਦਿਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਰਹੇ, ਸਤਿਗੁਰਾਂ ਦੇ ਹੁਕਮ ਨੂੰ ਮੰਨ ਕੇ ਗੁਰੂ ਦੇ ਆਸੇ ਦੇ ਮੁਤਾਬਕ ਸੇਵਾ ਕਰਦੇ ਹਨ।
ਸੇਵਾ ਕਰਹਿ ਪ੍ਰੀਤ ਬਧਾਏ।
ਕਹਿੰਦੇ ਜਿਉਂ-ਜਿਉਂ ਗੁਰੂ ਦੇ ਨੇੜੇ ਹੁੰਦੇ ਐ, ਜਿਉਂ-ਜਿਉਂ ਸਤਿਗੁਰਾਂ ਦੇ ਬਚਨਾਂ ਨੂੰ ਸੁਣਦੇ ਐ, ਤਿਉਂ-ਤਿਉਂ ਉਹਨਾਂ ਦੇ ਅੰਦਰ ਗੁਰੂ ਪ੍ਰਤੀ ਜਿਹੜਾ ਪ੍ਰੇਮ ਹੈ, ਗੁਰੂ ਪ੍ਰਤੀ ਜਿਹੜਾ ਪਿਆਰ ਹੈ, ਉਹ ਵੱਧਦਾ
ਜਵਾਲਾ ਪਰਸਨ ਗਇਓ ਜੋ ਸੰਗਾ।
ਹੁਣ ਗੁਰਮੁਖੋ ਜਿਹੜੀ ਸੰਗਤ ਭਾਵ ਜਿਹੜਾ ਭਗਤਾਂ ਦਾ ਟੋਲਾ ਜਵਾਲਾ ਮੁਖੀ ਤੇ ਗਿਆ ਸੀ ਨਾ ਦੇਵੀ ਨੂੰ ਪੂਜਣ ਵਾਸਤੇ, ਭਾਈ ਲਹਿਣਾ ਜੀ ਘਰੋਂ ਤੇ ਉਹਨਾਂ ਦੇ ਨਾਲ ਹੀ ਤੁਰੇ ਸਨ, ਪਰ ਰਸਤੇ ਵਿੱਚ ਆ ਕੇ ਆਖਿਆ ਵੀ ਮੈਂ ਕਰਤਾਰਪੁਰ ਦੀ ਧਰਤੀ ਤੇ ਜਾਣਾ ਹੈ। ਮੁੜ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਐਸੇ ਆਏ, ਮੁੜ ਕੇ ਕਿਸੇ ਦੇਵੀ ਦੇਵਤੇ ਦੀ ਪੂਜਾ ਦਾ ਫੁਰਨਾ ਵੀ ਅੰਦਰ ਨਹੀਂ ਪੈਦਾ ਹੋਇਆ। ਪਰ ਸਾਡੇ ਹਾਲਾਤ ਵੇਖੋ, ਹੁਣ ਜੇ ਤੇ ਮੈਂ ਇੱਦਾਂ ਇਤਿਹਾਸ ਸੁਣਾ ਕੇ ਲੰਘ ਜਾਵਾਂ ਫਿਰ ਤੇ ਤੁਹਾਨੂੰ ਲੱਗਣਾ ਵੀ ਭਾਈ ਲਹਿਣਾ ਜੀ ਦੀ ਗੱਲ ਹੈ, ਅਸੀਂ ਤੇ ਪਾਸੇ ਨਿਕਲ ਗਏ ਨਾ, ਪਰ ਗੱਲ ਤੇ ਸਾਡੇ ਲਈ ਹੈ ਵੀ ਭਾਈ ਲਹਿਣਾ ਜੀ ਨੇ ਤੇ ਛੱਡ ਦਿੱਤਾ ਜਵਾਲਾਮੁਖੀ ਜਾਣਾ, ਉਹ ਤੇ ਮੁੜ ਕੇ ਕਿਸੇ ਦੇਵੀ ਦੇਵਤੇ ਦੀ ਪੂਜਾ ਵੱਲ ਨਹੀਂ ਗਏ, ਕਿਸੇ ਪੱਥਰ ਦੀ ਪੂਜਾ ਨਹੀਂ ਕੀਤੀ, ਉਹਨਾਂ ਨੇ ਕੋਈ ਕਰਮ ਕਾਂਡ ਨਹੀਂ ਕੀਤਾ, ਉਹ ਤੇ ਗੁਰੂ ਦੇ ਦਰ ਤੇ ਆਏ ਤੇ ਗੁਰੂ ਦੇ ਹੋ ਕੇ ਰਹਿ ਗਏ, ਗੁਰੂ ਦੇ ਹੁਕਮ ਵਿੱਚ ਜੀਵਨ ਬਤੀਤ ਕੀਤਾ ਤੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਪਰ ਹੁਣ ਆਪਣੇ ਅੰਦਰ ਝਾਤ ਮਾਰ ਕੇ ਵੇਖੋ, ਅਸੀਂ ਤੇ ਅੰਮ੍ਰਿਤ ਛਕ ਕੇ ਵੀ ਦੇਵੀ ਦੇਵਤਿਆਂ ਦੇ ਜਾਣੋਂ ਨਹੀਂ ਛੱਡਦੇ ਭਾਈ, ਅਸੀਂ ਤੇ ਫੇਰ ਵੀ ਕਬਰਾਂ ਪੂਜਣੋਂ ਨਹੀਂ ਛੱਡਦੇ। ਤੇ ਮਹਾਰਾਜ ਦੀ ਬਾਣੀ ਦਾ ਬਚਨ ਹੈ, ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਇਹ ਬਚਨ ਬਾਣੀ ਦੇ ਨੇ, ਇਹ ਪੰਕਤੀ ਮੈਂ ਕੋਲੋਂ ਨਹੀਂ ਕਹੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਕਿਉਂਕਿ ਕਈਆਂ ਨੂੰ ਭੁਲੇਖਾ ਹੁੰਦਾ ਨਾ, ਕਹਿਣਗੇ ਨਹੀਂ ਜੀ ਇਹ ਪ੍ਰਚਾਰਕ ਤੇ ਨਿੰਦਿਆ ਕਰੀ ਜਾਂਦੇ ਆ ਜੀ, ਲਓ ਜੀ ਦੇਵੀਆਂ ਦੇ ਵੀ ਜਾਣਾ ਪੈਂਦਾ, ਦੇਵਤਿਆਂ ਦੇ ਵੀ ਜਾਣਾ ਪੈਂਦਾ, ਕੀ ਕਰੀਏ ਕਬਰਾਂ ਪੂਜਿਆਂ ਬਿਨਾਂ ਵੀ ਨਹੀਂ ਸਰਦਾ। ਫਿਰ ਭਾਈ ਭਾਈ ਲਹਿਣਾ ਜੀ ਨੂੰ ਇੱਦਾਂ ਹੀ ਮਹਾਰਾਜ ਸਿੱਖੀ ਦੀ ਦਾਤ ਦੇ ਦਿੰਦੇ ਵੀ ਲਹਿਣਿਆ ਕੋਈ ਗੱਲ ਨਹੀਂ, ਦੇਵੀਆਂ ਦੇ ਵੀ ਜਾਇਆ ਕਰ, ਉੱਥੇ ਵੀ ਭੇਟਾਵਾਂ ਗਾਈ ਜਾਇਆ ਕਰ, ਸਾਡੇ ਕੋਲ ਵੀ ਆ ਜਾਇਆ ਕਰ ਸਮਾਂ ਕੱਢ ਕੇ, ਸਾਰਿਆਂ ਨੂੰ ਖੁਸ਼ ਕਰ ਲੈ। ਮਹਾਰਾਜ ਕਹਿੰਦੇ ਨਹੀਂ ਪੁਰਖਾ, ਸਿੱਖੀ ਤੇ ਸਿੱਖੀ ਨਹੀਂ ਟਿਕਣੀ, ਇੱਕ ਦਾ ਹੋ ਕੇ ਚੱਲ। ਤੇ ਬਾਣੀ ਤੇ ਕਹਿੰਦੀ ਹੈ ਗੁਰ ਜੈਸਾ ਨਾਹੀ ਕੋ ਦੇਵ, ਵੀ ਗੁਰੂ ਵਰਗਾ ਤੇ ਦੇਵਤਾ ਕੋਈ ਨਹੀਂ ਭਾਈ। ਗੁਰੂ ਤੇ ਸਾਨੂੰ ਦੇਵਤਾ ਬਣਾਉਂਦੇ, ਗੁਰੂ ਦੇ ਬਚਨ ਤੇ ਸਾਡੇ ਜੀਵਨ ਨੂੰ ਬਦਲ ਕੇ ਰੱਖ ਦਿੰਦੇ ਆ। ਪਰ ਭਾਈ ਲਹਿਣਾ ਜੀ ਨੂੰ ਤੇ ਸਮਝ ਪੈ ਗਈ, ਪਰ ਗੁਰਮੁਖੋ ਸਾਨੂੰ ਸਮਝ ਨਹੀਂ ਪਈ। ਗੁਰਬਾਣੀ ਵਿੱਚ ਅਨੇਕਾਂ ਫਰਮਾਨ ਸਾਨੂੰ ਮਿਲਦੇ ਆ, ਅਨੇਕਾਂ ਪੰਕਤੀਆਂ ਮਿਲਦੀਆਂ ਨੇ, ਜਿੱਥੇ ਮਹਾਰਾਜ ਨੇ ਇਹਨਾਂ ਮੂਰਤੀਆਂ ਦੀ ਪੂਜਾ ਵਿੱਚੋਂ, ਦੇਵੀ ਦੇਵਤਿਆਂ ਦੀ ਪੂਜਾ ਵਿੱਚੋਂ ਕੱਢ ਕੇ ਸਾਨੂੰ ਇੱਕ ਅਕਾਲ ਪੁਰਖ ਦੀ ਪੂਜਾ ਨਾਲ ਜੋੜਿਆ। ਪਰ ਅੱਜ ਦੇ ਸਿੱਖ ਨੇ ਗੁਰੂ ਦੇ ਬਚਨਾਂ ਨੂੰ ਮੰਨਿਆ ਨਹੀਂ। ਭਗਤ ਕਬੀਰ ਜੀ ਦਾ ਬਚਨ ਹੈ, ਨਾਵਨ ਕੋ ਤੀਰਥ ਘਨੇ ਮਨ ਬੌਰਾ ਰੇ, ਪੂਜਣ ਕੋ ਬਹੁ ਦੇਵ। ਭਗਤ ਜੀ ਕਹਿੰਦੇ ਨਹਾਉਣ ਵਾਸਤੇ ਬੜੇ ਤੀਰਥ ਨੇ, ਕਿਉਂਕਿ ਅਠਾੜ ਤੀਰਥ ਦੇ ਪੁਜਾਰੀ ਦੇ ਮੰਨੇ ਹੋਏ ਆ। ਕਹਿੰਦੇ ਉਦੋਂ ਵੱਧ ਕੇ ਵੀ ਨੇ ਜਿੱਥੇ ਲੋਕ ਨਹਾਉਣ ਵਾਸਤੇ ਜਾਂਦੇ, ਪਰ ਸਾਡੇ ਲਈ ਤੀਰਥ ਕੀ ਹੈ? ਗੁਰੂ ਦਾ ਸ਼ਬਦ, ਪਰਮਾਤਮਾ ਦਾ ਨਾਮ। ਨਾਵਨ ਕੋ ਤੀਰਥ ਘਣੇ ਮਨ ਬੌਰਾ ਰੇ, ਪੂਜਨ ਕੋ ਬਹੁ ਦੇਵ। ਭਗਤ ਜੀ ਕਹਿੰਦੇ ਪੂਜਨ ਵਾਸਤੇ ਬੜੇ ਦੇਵੀ ਦੇਵਤੇ ਐ, ਪਰ ਇੱਕ ਗੱਲ ਚੇਤੇ ਰੱਖੀ, ਕਹਿਤ ਕਬੀਰ ਛੂਟਨ ਨਹੀਂ ਮਨ ਬੌਰਾ ਰੇ, ਛੂਟਨ ਹਰ ਕੀ ਸੇਵ। ਕਹਿੰਦੇ ਦੇਵੀ ਦੇਵਤਿਆਂ ਦੀ ਪੂਜਾ ਕਰਕੇ ਛੁਟਕਾਰਾ ਨਹੀਂ ਹੋਣਾ, ਛੁਟਕਾਰਾ ਤੇ ਉਦੋਂ ਹੀ ਹੋਏਗਾ ਜਦੋਂ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦੇ ਨਾਮ ਨਾਲ ਜੁੜੇਗਾ। ਜਿਹਦੇ ਗੁਰੂ ਨੂੰ ਦੇਵਤਾ ਮੰਨ ਕੇ ਗੁਰੂ ਦੇ ਦਰ ਤੋਂ ਝੋਲੀਆਂ ਅੱਡੇਗਾ। ਪਰ ਸਾਡੇ ਵਾਲੇ ਕਹਿਣਗੇ ਫਲਾਣੀ ਦੇਵੀ ਨੇ ਕਿਰਪਾ ਕਰ ਦਿੱਤੀ, ਢਿਮਕੀ ਦੇਵੀ ਨੇ ਕਿਰਪਾ ਕਰ ਦਿੱਤੀ। ਸਿੱਖਾਂ ਦਾ ਤਾਂ ਇੰਨਾ ਬੁਰਾ ਹਾਲ ਹੋਇਆ ਜਿਹੜੇ ਅਖੌਤੀ ਸਿੱਖ ਨੇ, ਅਖੌਤੀ ਸਿੱਖ ਕਹਿਣਾ ਪਏਗਾ ਨਾ, ਸਿੱਖ ਤੇ ਨਹੀਂ ਜਾਂਦੇ। ਮੈਨੂੰ ਨਹੀਂ ਲੱਗਦਾ ਵੀ ਕੋਈ ਦੇਵੀ ਇਹਨਾਂ ਨੇ ਛੱਡੀ ਹੋਣੀ। ਸ਼ਰਾਬਾਂ ਇਹ ਚੜਾ ਕੇ ਆਉਂਦੇ ਐ, ਫਲਾਨੀ ਦੇਵੀ ਦੇ ਇਹ ਜਾਂਦੇ ਐ, ਨੈਣਾ ਦੇਵੀ ਨੂੰ ਇਹ ਨਹੀਂ ਛੱਡਦੇ। ਫਿਰ ਨਾਲ ਪਤਾ ਕੀ ਕਹਿਣਗੇ? ਕੋਈ ਗੱਲ ਨਹੀਂ ਜੀ, ਨੈਣਾ ਦੇਵੀ ਆਨੰਦਪੁਰ ਸਾਹਿਬ ਝਾੜੂ ਮਾਰਦੀ ਹੁੰਦੀ ਸੀ। ਕਹਿੰਦੇ ਲੈ ਐਵੇਂ ਬਣਾਈ ਜਾਂਦੇ ਕੋਲ। ਕਹਿੰਦੇ ਆਨੰਦਪੁਰ ਝਾੜੂ ਮਾਰਦੀ ਹੁੰਦੀ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੇਵੀ ਨੂੰ ਵਰ ਦਿੱਤਾ ਵੀ ਮੇਰੇ ਸਿੱਖ ਪਹਿਲਾਂ ਤੇਰੇ ਆ ਕੇ ਮੱਥਾ ਟੇਕਿਆ ਕਰਨਗੇ। ਦੇਖੋ ਕਿੰਨਾ ਸ਼ਾਤਰ ਹੈ ਪੁਜਾਰੀ, ਲਿਖਿਆ ਕਿਤੇ ਸਾਡੇ ਪ੍ਰਮਾਣਿਤ ਇਤਿਹਾਸ ਦੇ ਵਿੱਚ। ਇੱਦਾਂ ਹੀ ਹੈ ਨਾ ਵੀ ਲੋਕਾਂ ਨੂੰ ਲੱਗੇ ਵੀ ਕੋਈ ਗੱਲ ਨਹੀਂ, ਗੁਰੂ ਨੂੰ ਤੇ ਵੱਡੇ ਹੀ ਰੱਖੇ ਐ, ਫਿਰ ਕੀ ਹੋ ਗਿਆ। ਉਹ ਇੱਕ ਪ੍ਰਚਾਰਕ ਨੇ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦਾ ਜੈਕਾਰੇ ਨੈਣਾ ਦੇਵੀ ਦੇ ਤੇ ਲੰਗਰ ਆਨੰਦਪੁਰ ਸਾਹਿਬ ਦਾ। ਗੁੱਸਾ ਨਾ ਕਰ ਜਿਓ ਭਾਈ ਕੋਈ, ਜਾਈ ਜਾਓ, ਮੈਨੂੰ ਤੇ ਕੀ ਹੈ। ਜੈਕਾਰੇ ਨੈਣਾ ਦੇਵੀ ਦੇ ਤੇ ਲੰਗਰ ਆਨੰਦਪੁਰ ਦਾ, ਇਹ ਕਿੱਦਾਂ ਚੱਲੇਗਾ ਭਾਈ? ਫਿਰ ਜਾਓ। ਮੈਂ ਇੱਕ ਨਗਰ ਡਿਊਟੀ ਕਰਦਾ ਸੀ, ਉੱਥੇ ਕੁਝ ਨਗਰ ਦੇ ਲੋਕ ਇਕੱਠੇ ਹੋ ਕੇ ਆਏ। ਹੁਣ ਇਹਨਾਂ ਕਹਿ ਵੀ ਨਿੱਜੀ ਗੱਲਾਂ ਸੁਣਾਉਣ ਲੱਗੇ, ਮੈਂ ਵਰਤੀ ਹੋਈ ਤੁਹਾਨੂੰ ਗੱਲ ਸੁਣਾ ਰਿਹਾ ਵੀ ਸਾਡੇ ਲੋਕ ਕਿੰਨੇ।